ਗੁਰੂ ਗਰੀਬ ਨਿਵਾਜ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ। ਬਦਬਖਤ ਹਮ ਚੋ ਬਖੀਲ ਗਾਫਿਲ ਬੇਨਜ਼ਰ ਬੇਬਾਕ। ਨਾਨਕ ਬਗੋਇਤ ਜਨ ਤੁਰਾ ਤੇਰੇ ਚਾਕਰਾਂ ਪਾ ਖਾਕ। ਹੇ ਰਬ ਹੇ ਸਸ ਹੇ ਕਰੁਣਾ ਨਿਧ, ਹੇ ਰਬ ਹੇ ਸਸ ਹੇ ਕਰੁਣਾ ਨਿਧ, ਮੇਰੀ ਅਭੈ ਬਿਨਤੀ ਸੁਨ ਲੀਜੈ। ਔਰ ਨ ਮੰਗਤ ਹਾਂ ਤੁਮ ਤੇ ਕਛ। ਚਾਹਤ ਹਉ ਚਿਤ ਮੈਂ ਸੋਈ ਕੀਜੈ, ਸ਼ਸਤਰਨ ਸਿਉ ਵਤ ਹੀ ਰਣ ਭੀਤਰ। ਜੂਝ ਮਰਉ ਤਉ ਸਾਚ ਪਤੀਜੈ। ਸੰਤ ਸਹਾਇ ਸਦਾ ਜਗ ਮਾਹੇ, ਕਿਰਪਾ ਕਰ ਸਿਆਮ ਇਹ ਵਰ ਦੀਜੈ। ਕਰ ਸੰਤਨ ਕੀ ਤੂਰੇ ਮੋਕੋ ਕਰ ਸੰਤਨ ਕੀ ਤੂਰੇ, ਕਰ ਸੰਤਨ ਕੀ ਤੂਰੇ, ਕਰ ਸੰਤਨ ਕੀ ਤੂਰੇ,
ਕਰ ਸੰਤਨ ਕੀ ਤੂਰੇ, ਕਰ ਸੰਤਨ ਕੀ ਹੋ, ਕਰ ਸੰਤਨ ਕੀ ਤੂਰੇ, ਕਰ ਸੰਤਨ ਕੀ ਤੂਰੇ, ਕਰ ਸੰਤਨ ਕੀ ਤੂਰੇ, ਕਰ ਸੰਤਨ ਕੀ ਤੂਰੇ, ਕਰ ਸੰਤਨ ਕੀ ਤੂਰੇ,
ਕਰ ਸੰਤਨ ਕੀ ਤੂਰੇ ਮੋਕੋ ਕਰ ਸੰਤਨ ਕੀ ਤੂਰੇ, ਕਰ ਸੰਤਨ ਕੀ ਤੂਰੇ, ਕਰ ਸੰਤਨ ਕੀ ਤੂਰੇ।
ਕਰ ਸੰਤਨ ਕੀ ਤੂਰੇ, ਮੋਹ ਕੋ ਕਰ ਸੰਤਨ ਕੀ ਤੂਰੇ, ਕਰ ਸੰਤਨ ਕੀ ਤੂਰੇ, ਕਰ ਸੰਤਨ ਕੀ ਤੂਰੇ, ਕਰ ਸੰਤਨ ਕੀ ਹੋ ਕਰ ਸੰਤਨ
ਨਾਨਕ ਦਾਸ ਹੈ ਸੁਖ ਮੰਗੈ, ਨਾਨਕ ਦਾਸ ਹੈ ਸੁਖ ਮੰਗੈ, ਨਾਨਕ ਦਾਸ ਹੈ ਸੁਖ ਮੰਗੈ, ਨਾਨਕ ਦਾਸ ਹੈ ਸੁਖ ਮੰਗੈ।
ਨਾਨਕ ਦਾਸ ਹੈ ਸੁਖ ਮੰਗੇ, ਨਾਨਕ ਦਾਸ ਹੈ ਸੁਖ ਮੰਗੇ, ਜੀ ਨਾਨਕ ਦਾਸ ਹੈ ਸੁਖ ਮੰਗੇ, ਨਾਨਕ ਦਾਸ ਹੈ ਸੁਖ ਮੰਗੇ, ਨਾਨਕ ਦਾਸ ਹੈ ਸੁਖ ਮੰਗੇ, ਨਾਨਕ ਦਾਸ ਹੈ ਸੁਖ ਮੰਗੇ,
ਕਰ ਸੰਤਨ ਕੀ ਧੂਰੇ ਮੋਕੋ, ਕਰ ਸੰਤਨ ਕੀ ਧੂਰੇ, ਕਰ ਸੰਤਨ ਕੀ ਧੂਰੇ ਮੋਕੋ, ਕਰ ਸੰਤਨ ਕੀ ਧੂਰੇ।
ਕਰ ਸੰਤਨ ਕੀ ਧੂਰੇ ਮੋਕੋ ਕਰ ਸੰਤਨ ਹੋ ਕਰ ਸੰਤਨ ਕਰ ਸੰਤਨ ਕੀ ਧੂਰੇ ਮੋਕੋ ਕਰ ਸੰਤਨ ਕੀ ਤੂਰੇ, ਕਰ ਸੰਤਨ ਕੀ ਧੂਰੇ।
ਬਦਬਖਤ ਹਮ ਚੋ ਬਖੀਲ ਗਾਫਿਲ, ਬੇਨਜ਼ਰ ਬੇਬਾਕ, ਨਾਨਕ ਬਗੋਇਦ ਜਨ ਤੁਰਾ, ਤੇਰੇ ਚਾਕਰਾਂ ਪਾਖਾ। ਅੰਤਰ ਜਾਮੀ ਪੁਰਖ ਬਿਦਾਤੇ, ਸ਼ਰਦਾ ਮਨ ਕੀ ਪੂਰੇ। ਨਾਨਕ ਦਾਸ ਹੈ ਸੁਖ ਮੰਗੈ, ਮੋਕੋ ਕਰ ਸੰਤਨ ਕੀ ਤੂਰੇ। ਸੰਤ ਸ਼ਰਨ ਜੋ ਜਨ ਪਰੈ, ਸੋ ਜਨ ਉਦਰਨ ਹਾਰ। ਸੰਤ ਕੀ ਨਿੰਦਾ ਨਾਨਕਾ, ਬਹੁਰ ਬਹੁਰ ਅਵਤਾਰ। ਸ੍ਰੀ ਗੁਰ ਸ਼ਬਦ ਕਮਾਹੇ ਜਿਨ ਜੀਤੇ ਪੰਜ ਵਿਕਾਰ। ਤਿਨ ਸੰਤਨ ਕੋ ਬੰਦਨਾ ਸਿਰ ਚਰਨਨ ਪਰਤਾ। ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਨਵਾਜੀ ਗੁਰੂ ਪਿਆਰੀ ਗੁਰੂ ਸਵਾਰੀ ਗੁਰੂ ਖਾਲਸਾ ਸਾਧ ਸੰਗਤ ਜੀ, ਗੱਜ ਵੱਜ ਕੇ ਫਤਿਹ ਦੀ ਸਾਂਝ ਪਾਓ, ਕੋਈ ਵੀ ਰਸਨਾ ਵਾਂਝੀ ਨਾ ਰਹਿ ਜਾਵੇ। ਸਾਰੇ ਜਾਣੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੂੰ ਹਾਜ਼ਰ ਨਾਜ਼ਰ ਜਾਣ ਕੇ ਦੋਵੇਂ ਹੱਥ ਜੋੜ ਕੇ ਗੱਜ ਕੇ ਫਤਿਹ ਬੁਲਾਓ। ਆਖੋ ਜੀ ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਮਹਾਪੁਰਸ਼ਾਂ ਵੱਲੋਂ ਸ਼ੁਰੂਆਤ ਕੀਤੇ ਹੋਏ ਮਹਾਨ ਜਪ ਤਪ ਦੇ ਸਮਾਗਮ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਪਹਿਲੇ ਪ੍ਰਕਾਸ਼ ਨੂੰ ਮੁੱਖ ਰੱਖਦਿਆਂ ਹੋਇਆਂ ਜਿਹੜੀ ਰੀਤ, ਜਿਹੜੀ ਪ੍ਰਪਾਟੀ ਸੰਤ ਬਾਬਾ ਪਾਲਾ ਸਿੰਘ ਜੀ ਮਹਾਰਾਜ ਚਲਾ ਕੇ ਗਏ, ਉਸੇ ਰੀਤ ਨੂੰ, ਉਸੇ ਪ੍ਰਪਾਟੀ ਨੂੰ ਇਸ ਅਸਥਾਨ ਦੇ ਮੁੱਖ ਸੇਵਾਦਾਰ ਬਾਬਾ ਪਵਨਦੀਪ ਸਿੰਘ ਸਾਹਿਬ ਜੀ ਉਸੇ ਤਰ੍ਹਾਂ ਹੀ ਚਲਾ ਰਹੇ ਨੇ ਜਿਸ ਤਰ੍ਹਾਂ ਮਹਾਂਪੁਰਸ਼ਾਂ ਨੇ ਸ਼ੁਰੂਆਤ ਕੀਤੀ ਸੀ। ਆਓ ਭਾਈ ਸਮੇਂ ਤੋਂ ਲਾਹਾ ਲਓ, ਇਹਨੂੰ ਮੇਲਾ ਨਾ ਬਣਾ ਕੇ ਆਪਾਂ ਰੱਖ ਲਈਏ। ਮੇਲਾ ਹੋਰ ਚੀਜ਼ ਹੁੰਦੀ ਹੈ, ਜੋੜ ਮੇਲਾ ਹੋਰ ਚੀਜ਼ ਹੁੰਦੀ ਹੈ। ਮੇਲੇ ਸੰਸਾਰ ਹੀ ਮਨਾਉਂਦਾ ਹੈ, ਪਰ ਜੋੜ ਮੇਲੇ ਸਿਰਫ ਮਹਾਂਪੁਰਸ਼ ਮਨਾ ਸਕਦੇ ਨੇ। ਉਹਨਾਂ ਦਾ ਇੱਕੋ ਇੱਕ ਮਕਸਦ ਸੰਸਾਰ ਵਿੱਚ ਆਉਣ ਦਾ ਕਾਰਨ ਹੀ ਮਹਾਂਪੁਰਸ਼ਾਂ ਦਾ ਇਹ ਹੁੰਦਾ ਹੈ, ਜਿੰਨੇ ਵੀ ਆਪਾਂ ਬੈਠੇ ਆ ਨਾ ਸਾਰੇ, ਅਸੀਂ ਸਾਰੇ ਲੇਖੇ ਦੇ ਅਧੀਨ ਬੈਠੇ ਆ। ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੀ ਬਾਣੀ ਕਹਿੰਦੀ ਹੈ, ਸਰਬ ਜੀਆਂ ਸਿਰ ਲੇਖ ਧੁਰਾਹੂ, ਬਿਨ ਲੇਖੈ ਨਹੀਂ ਕੋਈ ਜੀਓ। ਜਿੰਨੇ ਵੀ ਆਪਾਂ ਸਟੇਜ ਤੋਂ ਥੱਲੇ ਜਾਂ ਸਟੇਜ ਤੇ ਸਾਰੇ ਅਸੀਂ ਬੈਠੇ ਆ, ਇੱਕ ਬੰਦਗੀ ਵਾਲਿਆਂ ਨੂੰ ਛੱਡ ਕੇ, ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਬੰਦਗੀ ਵਾਲਿਆਂ ਨੂੰ ਛੱਡ ਕੇ ਬਾਕੀ ਜਿੰਨੇ ਆਪਾਂ ਬੈਠੇ ਆ ਸਾਰੇ ਲੇਖੇ ਦੇ ਬੱਝੇ ਹੋਏ ਬੈਠੇ ਆ। ਸੱਚੇ ਪਾਤਸ਼ਾਹ ਮਹਾਰਾਜ ਬਾਣੀ 'ਚ ਕਹਿੰਦੇ ਨੇ, ਅਸਥਾਵਰ ਜੰਗਮ ਕੀਟ ਪਤੰਗਾ, ਅਨਕ ਜਨਮ ਕੀਏ ਬਹੁ ਰੰਗਾ, ਐਸੇ ਘਰ ਹਮ ਬਹੁਤ ਬਸਾਏ, ਜਬ ਹਮ ਰਾਮ ਗਰਭ ਹੋਏ ਆਏ। ਕਬਹੂ ਜੋਗੀ ਜਤੀ ਤਪੀ ਬ੍ਰਹਮਚਾਰੀ, ਕਬਹੂ ਰਾਜਾ ਛਤਰਪਤ, ਕਬਹੂ ਭਿਖਾਰੀ। ਇਹ ਲੇਖੇ ਦਾ ਹੀ ਸਾਰਾ ਹਿਸਾਬ ਕਿਤਾਬ ਚੱਲ ਰਿਹਾ ਹੈ।
ਯਾਦ ਰੱਖਿਓ ਖਾਲਸਾ ਜੀ, ਮੈਂ ਕਈ ਵਾਰੀ ਦੀਵਾਨਾਂ 'ਚ ਪਹਿਲਾਂ ਵੀ ਬੇਨਤੀ ਕਰਦਾ ਹੁੰਦਾ, ਇੱਥੇ ਕੋਈ ਪੁੱਤ ਬਣ ਕੇ ਲੇਖਾ ਲੈ ਰਿਹਾ ਤੇ ਕੋਈ ਪਿਓ ਬਣ ਕੇ ਲੇਖਾ ਦੇ ਰਿਹਾ। ਜਿੰਨਾ ਸਮਾਂ ਲੇਖਾ ਜੋਖਾ ਨਹੀਂ ਨਾ ਮੁੱਕਦਾ, ਓਨਾ ਸਮਾਂ ਆਉਣ ਜਾਣ ਤੋਂ ਖਹਿੜਾ ਨਹੀਂ ਛੁੱਟ ਸਕਦਾ ਬੰਦੇ ਦਾ। ਤੇ ਲੇਖਾ ਇੱਕੋ ਚੀਜ਼ ਨਾਲ ਮੁੱਕੇਗਾ ਵੀ ਸੁਣਿਓ ਗੌਰ ਨਾਲ, ਕਰਮਾਂ ਦਾ ਹਿਸਾਬ ਕਿਤਾਬ ਆ ਜਿਹੜਾ ਭਾਂਡਾ ਭਰਿਆ ਨਾ ਕਰਮਾਂ ਦਾ ਸਾਡਾ ਸਾਰਿਆਂ ਦਾ, ਜੋ ਪਿੱਛੇ ਕਰਕੇ ਆਏ ਆ, ਜੋ ਸਾਡੇ ਸੰਚਿਤ ਕਰਮ ਨੇ, ਜੋ ਸਾਡੀ ਪਰਾਲਬਧ ਬਣੀ ਅਸੀਂ ਭੋਗ ਰਹੇ ਆ, ਜੋ ਹੁਣ ਕਰ ਰਹੇ ਆ ਗਾਂਹ ਜਾ ਕੇ ਭੋਗਾਂਗੇ। ਇਹ ਚੱਕਰ ਚੱਲਦਾ ਹੀ ਰਹਿਣਾ ਸਦਾ। ਤੇ ਇਹ ਚੱਕਰ ਨੂੰ ਖਤਮ ਕਰਨ ਵਾਸਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੀ ਬਾਣੀ ਇੱਕੋ ਇੱਕ ਰਾਹ ਦੱਸਦੀ ਹੈ ਜੀ, ਇੱਕੋ ਇੱਕ ਰਾਹ ਹੈ। ਤੁਸੀਂ ਸਿਆਣੇ ਬੈਠੇ ਹੋ, ਥੋੜਾ ਵਿਚਾਰ ਕਰਿਓ। ਕਿਸੇ ਭਾਂਡੇ ਨੂੰ ਸਾਫ਼ ਕਰਨਾ ਹੋਵੇ ਨਾ ਜੀ, ਉਹ ਭਾਂਡੇ ਨੂੰ ਸਾਫ਼ ਕਰਨ ਵਾਸਤੇ ਦੋ ਚੀਜ਼ਾਂ ਦੀ ਲੋੜ ਪੈਂਦੀ ਹੈ, ਇੱਕ ਸਾਬਣ ਦੀ, ਸਰਫ ਦੀ, ਤੇ ਦੂਜਾ ਪਾਣੀ ਦੀ। ਕੱਲਾ ਸਾਬਣ ਹੋਵੇ ਉਹ ਵੀ ਭਾਂਡਾ ਨਹੀਂ ਸਾਫ਼ ਕਰ ਸਕਦਾ, ਤੇ ਕੱਲਾ ਪਾਣੀ ਹੋਵੇ ਉਹ ਵੀ ਭਾਂਡੇ ਨੂੰ ਨਹੀਂ ਧੋ ਸਕਦਾ। ਜਿੱਦਾਂ ਦੁਨੀਆ ਦੇ ਭਾਂਡੇ ਮਾਂਜਣ ਵਾਸਤੇ ਸਾਬਣ ਸਰਫ ਚਾਹੀਦਾ, ਪਾਣੀ ਚਾਹੀਦਾ, ਉਦਾਂ ਹੀ ਇਹ ਕਰਮਾਂ ਰੂਪੀ ਭਾਂਡੇ ਨੂੰ ਸਾਫ਼ ਕਰਨ ਵਾਸਤੇ ਵੀ ਦੋ ਚੀਜ਼ਾਂ ਚਾਹੀਦੀਆਂ ਨੇ। ਜਿਹੜਾ ਹਿਰਦਾ ਕਰਮਾਂ ਦਾ ਭਰਿਆ ਹੋਇਆ ਨਾ ਸਾਡਾ ਸਾਰਿਆਂ ਦਾ, ਮਾੜੇ ਚੰਗੇ ਕਰਮ ਇਕੱਠੇ ਹੋਏ ਹੋਏ ਨੇ। ਸੁਣਿਓ ਗੱਲ ਵੀ ਗੌਰ ਨਾਲ। ਹਿਰਦੇ ਰੂਪੀ ਭਾਂਡੇ ਨੂੰ ਸਾਫ਼ ਕਰਨ ਵਾਸਤੇ ਉਦਾਹਰਣ ਸਮਝਿਓ ਜਿਹੜੀ ਮੈਂ ਤੁਹਾਨੂੰ ਕਹਿਣ ਲੱਗਾ। ਕਰਮਾਂ ਦੇ ਭਾਂਡੇ ਨੂੰ ਸਾਫ਼ ਕਰਨ ਵਾਸਤੇ ਜ਼ੁਬਾਨ ਦੀ ਕੂਚੀ ਤੇ ਰੱਬ ਦੇ ਨਾਮ ਦਾ ਸਾਬਣ ਲਾ ਕੇ ਇਹਨੂੰ ਮਾਂਜ। ਸਮਝਿਓ ਗੱਲ ਫਿਰ। ਕਰਮਾਂ ਦੇ ਭਾਂਡੇ, ਲੇਖੇ ਦੇ ਭਾਂਡੇ ਨੂੰ ਸਾਫ਼ ਕਰਨ ਵਾਸਤੇ ਨਾ ਜੀ, ਭਾਂਡਾ ਮਾਂਜਣਾ ਹੋਵੇ, ਸਾਬਣ ਹੋਵੇ, ਪਾਣੀ ਹੋਵੇ ਤੇ ਕੂਚੀ ਦੀ ਲੋੜ ਪੈਂਦੀ ਆ ਨਾ ਜੀ। ਕੂਚੀ ਬਿਨਾਂ ਨਹੀਂ ਮਾਂਜਿਆ ਜਾ ਸਕਦਾ, ਕੱਪੜੇ ਬਿਨਾਂ ਨਹੀਂ ਮਾਂਜਿਆ ਜਾ ਸਕਦਾ। ਕਰਮਾਂ ਦੇ ਭਾਂਡੇ ਨੂੰ ਸਾਫ਼ ਕਰਨ ਲਈ ਜ਼ੁਬਾਨ ਦੀ ਕੂਚੀ ਤੇ ਨਾਮ ਦਾ ਸਾਬਣ ਲਾ, ਇਹਦੇ ਨਾਲ ਮਾਂਜ ਇਹਨੂੰ। ਸਮਝਿਓ ਕਹਿਣ ਤੋਂ ਭਾਵ ਕਿ ਨਾਮ ਨਾਲ, ਜ਼ੁਬਾਨ ਨਾਲ ਨਾਮ ਜਪ ਹਰ ਸਾਹ ਦੇ ਨਾਲ। ਜਦੋਂ ਇਹ ਜ਼ੁਬਾਨ ਉੱਪਰ ਪਰਮੇਸ਼ਰ ਦੇ ਨਾਮ ਦਾ ਸਾਬਣ ਲਾ ਕੇ ਮਾਂਜੇਗਾ ਨਾ, ਕਰਮਾਂ ਦੇ ਭਾਂਡੇ ਨੂੰ ਮਾਂਜਿਆ ਜਾਏਗਾ, ਫਿਰ ਧੋਤਾ ਸੇਵਾ ਦੇ ਪਾਣੀ ਨਾਲ ਜਾਣਾ ਹੈ। ਆਖੋ ਸਤਨਾਮ ਸਾਬਣ ਨਾਮ ਦਾ, ਸਰਫ ਨਾਮ ਦੀ ਤੇ ਪਾਣੀ ਸੇਵਾ ਦਾ।
ਸ੍ਰੀ ਵਾਹਿਗੁਰੂ।
ਗੁਰੂ ਨਾਨਕ ਸਾਹਿਬ ਦੇ ਘਰ ਵਿੱਚ ਦੋ ਸਿਧਾਂਤ ਨੇ ਵੀ ਸੁਣਿਓ ਗੌਰ ਨਾਲ ਗੱਲ ਪਕੜ ਵਿੱਚ ਲੈ ਕੇ ਆਇਓ, ਸੇਵਾ ਤੇ ਸਿਮਰਨ। ਕੱਲੀ ਸੇਵਾ ਤੇ ਕੱਲਾ ਸਿਮਰਨ, ਇਹ ਇਦਾਂ ਸਮਝ ਲਓ ਵੀ ਜਿਵੇਂ ਕਿਸੇ ਪੰਛੀ ਦੇ ਦੋ ਖੰਭਾਂ ਚੋਂ ਇੱਕ ਖੰਭ ਕੁਤਰ ਦਿਓ, ਇੱਕ ਖੰਭ ਨਾਲ ਉਡਾਰੀ ਨਹੀਂ ਮਾਰ ਸਕਦਾ ਉਹ। ਦਰਿਆ ਵਗਦਾ, ਨਹਿਰ ਵਗਦੀ, ਉਹਦੇ ਦੋ ਕੰਢੇ ਹੋਣਗੇ ਤਾਂ ਵਗੇਗਾ, ਇੱਕ ਕੰਢੇ ਨਾਲ ਦਰਿਆ ਨਹਿਰ ਨਹੀਂ ਕਦੇ ਬਣ ਜਾਂਦੀ। ਤੇ ਸਿੱਖਾ, ਸੇਵਾ ਤੇ ਸਿਮਰਨ ਦੋ ਚੀਜ਼ਾਂ ਹੋਣਗੀਆਂ ਨਾ ਤੇਰੇ ਕੋਲ ਤਾਂ ਬੰਨੇ ਲੱਗਿਆ ਜਾਣਾ, ਕੱਲੇ ਨਾਮ ਨਾਲ ਕੱਲੀ ਸੇਵਾ ਨਾਲ ਗੱਲ ਨਹੀਂ ਬਣਦੀ।
ਹੁਣ ਤੁਸੀਂ ਭਾਂਡਾ ਮਾਂਜ ਲਓ ਸਾਬਣ ਲਾ ਕੇ, ਪਾਣੀ ਉਹਦੇ 'ਚ ਮਾਰੋ ਨਾ ਤੇ ਕੁਛ ਪਾ ਕੇ ਖਾ ਲਓਗੇ ਉਹਦੇ ਵਿੱਚ? ਕਦੇ ਵੀ ਨਹੀਂ ਖਾਧਾ ਜਾ ਸਕਦਾ। ਇਹ ਫਿਰ ਸਮਝੋ ਜਿਹੜੀ ਮੈਂ ਬੇਨਤੀ ਲੱਗਾ ਕਰਨ ਤੁਹਾਨੂੰ, ਕਰਮਾਂ ਦਾ ਭਾਂਡਾ ਜ਼ੁਬਾਨ ਦੀ ਕੂਚੀ ਤੇ ਨਾਮ ਦਾ ਸਾਬਣ ਲਾ ਕੇ ਮਾਂਜ। ਜਦੋਂ ਮਾਂਜਿਆ ਗਿਆ ਫਿਰ ਸੇਵਾ ਦੇ ਪਾਣੀ ਨਾਲ ਧੋ ਦੇ। ਜਦੋਂ ਧੋ ਦੇਂਗਾ ਉਸੇ ਕਰਮਾਂ ਦੇ ਭਾਂਡੇ ਸਾਫ਼ ਹੋਏ ਵਿੱਚੋਂ ਰੱਬ ਦਿਸਣ ਲੱਗ ਪਏਗਾ। ਜਿਹਨੂੰ ਬਾਣੀ 'ਚ ਮਹਾਰਾਜ ਨੇ ਕਿਹਾ ਹੈ, ਕਬੀਰ ਸਾਹਿਬ ਕਹਿੰਦੇ ਨੇ, ਕਬੀਰ ਮਨ ਨਿਰਮਲ ਭਇਆ ਜੈਸਾ ਗੰਗਾ ਨੀਰ, ਪਾਛੈ ਲਾਗੋ ਹਰ ਫਿਰੈ ਕਹਿਤ ਕਬੀਰ ਕਬੀਰ।
ਕਬੀਰ।
ਜਿਹੜੇ ਰੱਬ ਨੂੰ ਕਹਿੰਦੇ ਮੈਂ ਵਾਜਾਂ ਮਾਰਦਾ ਫਿਰਦਾ, ਲੱਭਦਾ ਫਿਰਦਾ ਸੀ ਨਾ ਰੱਬ ਕਿੱਥੇ ਹੈ, ਹੁਣ ਇਹੋ ਜਿਹੀ ਕਿਰਪਾ ਹੋ ਗਈ ਹੈ, ਮੇਰੇ ਸਤਿਗੁਰਾਂ ਨੇ ਨਾਮ ਦਾ ਸਾਬਣ ਦੇ ਦਿੱਤਾ, ਸੇਵਾ ਦਾ ਪਾਣੀ ਦੇ ਦਿੱਤਾ, ਇਹੋ ਜਿਹਾ ਕਰਮਾਂ ਦਾ ਭਾਂਡਾ ਮਾਂਜਿਆ, ਜਿਹੜੇ ਰੱਬ ਨੂੰ ਮੈਂ ਲੱਭਦਾ ਫਿਰਦਾ ਸੀ ਉਹ ਰੱਬ ਹੁਣ ਮੈਨੂੰ ਲੱਭਦਾ ਫਿਰਦਾ ਹੈ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਜਦੋਂ ਕਰਮ ਸਾਫ਼ ਹੋ ਜਾਣਗੇ ਨਾ ਖਾਲਸਾ ਜੀ, ਕਰਮ ਮਾੜਾ ਹੋਵੇ ਚੰਗਾ ਹੋਵੇ, ਆਪਣਾ ਹਿਸਾਬ ਕਿਤਾਬ ਕੀਤੇ ਬਿਨਾਂ ਜਾਨ ਨਹੀਂ ਛੱਡਦਾ। ਇਸੇ ਕਰਕੇ ਮਹਾਂਪੁਰਸ਼ ਕਰਮਾਂ ਤੋਂ ਉੱਪਰ ਹੁੰਦੇ ਨੇ। ਤਿੰਨ ਗੁਣ ਦੱਸੇ ਨੇ ਮਾਇਆ ਦੇ, ਰਜੋ ਗੁਣ, ਤਮੋ ਗੁਣ ਤੇ ਸਤੋ ਗੁਣ। ਸਾਰਾ ਸੰਸਾਰ ਮਾਇਆ ਦੇ ਇਹਨਾਂ ਤਿੰਨਾਂ ਗੁਣਾਂ 'ਚ ਹੀ ਬੱਝਿਆ ਹੋਇਆ ਹੈ। ਤੇ ਜਿਹੜੇ ਨਾਮ ਜਪਣ ਵਾਲੇ ਹੁੰਦੇ ਆ ਨਾ, ਜਦੋਂ ਚੌਥੀ ਸਟੇਜ ਤੇ ਪਹੁੰਚਦੇ ਐ, ਉੱਥੇ ਤਿੰਨੇ ਗੁਣ ਜਿਹੜੇ ਨੇ ਉਹਨਾਂ ਤੇ ਪ੍ਰਭਾਵ ਨਹੀਂ ਪਾ ਸਕਦੇ। ਇਸੇ ਕਰਕੇ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਨੇ, ਸੰਸਾਰ ਸਾਰਾ ਲੇਖੇ ਦਾ ਬੱਝਾ ਆਇਆ ਤੇ ਨਾਮ ਜਪਣ ਵਾਲੇ ਲੇਖਾ ਮੁਕਾਉਣ ਵਾਸਤੇ ਆਏ ਨੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਜੀ ਜੱਗ ਆਉਂਦਾ ਹੈ ਕਰਮਾਂ ਦਾ ਲੇਖਾ ਦੇਣ ਲਈ। ਆਪਾਂ ਸਾਰੇ ਕਰਮਾਂ ਦਾ ਹਿਸਾਬ ਕਿਤਾਬ ਕਰਨ ਕਰਾਉਣ ਵਾਸਤੇ ਆਏ ਐ। ਤੇ ਸਾਧੂ ਬਈ ਜੱਗ ਆਉਂਦਾ ਹੈ ਕਰਮਾਂ ਦਾ ਲੇਖਾ ਦੇਣ ਲਈ, ਉਹ ਸਾਧੂਆਂ ਨੂੰ ਆਪ ਭੇਜਦਾ। ਜੱਗ ਆਉਂਦਾ ਹੈ ਕਰਮਾਂ ਦਾ ਲੇਖਾ ਦੇਣ ਲਈ, ਸਾਧੂਆਂ ਨੂੰ ਆਪ ਭੇਜਦਾ।
ਜੱਗ ਆਉਂਦਾ ਹੈ ਕਰਮਾਂ ਦਾ ਲੇਖਾ ਦੇਣ ਲਈ, ਸਾਧੂਆਂ ਨੂੰ ਆਪ ਭੇਜਦਾ।
ਜੱਗ ਆਉਂਦਾ ਹੈ ਕਰਮਾਂ ਦਾ ਲੇਖਾ ਦੇਣ ਲਈ,
ਸਾਧੂਆਂ ਨੂੰ ਆਪ ਭੇਜਦਾ।
ਜੱਗ ਆਉਂਦਾ ਹੈ ਕਰਮਾਂ ਦਾ ਲੇਖਾ ਦੇਣ ਲਈ, ਸਾਧੂਆਂ ਨੂੰ ਆਪ ਭੇਜਦਾ। ਜੱਗ ਆਉਂਦਾ ਹੈ ਕਰਮਾਂ ਦਾ ਲੇਖਾ ਦੇਣ ਲਈ, ਸਾਧੂਆਂ ਨੂੰ ਆਪ ਭੇਜਦਾ।
ਜੱਗ ਆਉਂਦਾ ਹੈ ਕਰਮਾਂ ਦਾ ਲੇਖਾ ਦੇਣ ਲਈ, ਸਾਧੂਆਂ ਨੂੰ ਆਪ ਭੇਜਦਾ। ਜੱਗ ਆਉਂਦਾ ਹੈ ਕਰਮਾਂ ਦਾ ਲੇਖਾ ਦੇਣ ਲਈ, ਉਹ ਸਾਧੂਆਂ ਨੂੰ ਆਪ ਭੇਜਦਾ।
ਜੱਗ ਆਉਂਦਾ ਹੈ ਕਰਮਾਂ ਦਾ ਲੇਖਾ ਦੇਣ ਲਈ, ਸਾਧੂਆਂ ਨੂੰ ਆਪ ਭੇਜਦਾ। ਜਾ ਕੇ ਆਉਂਦਾ ਹੈ ਕਰਮਾਂ ਦਾ ਲੇਖਾ ਦੇਣ ਲਈ, ਆਉਂਦਾ ਹੈ ਕਰਮਾਂ ਦਾ ਲੇਖਾ ਦੇਣ ਲਈ, ਸਾਧੂਆਂ ਨੂੰ ਆਪ ਭੇਜਦਾ। ਜਾ ਕੇ ਆਉਂਦਾ ਹੈ ਕਰਮਾਂ ਦਾ ਲੇਖਾ ਦੇਣ ਲਈ, ਸਾਧੂਆਂ ਨੂੰ ਆਪ ਭੇਜ,
ਉਹ ਸਾਧੂਆਂ ਨੂੰ ਜੀ ਆਪ ਭੇਜਦਾ, ਸਾਧੂਆਂ ਨੂੰ ਜੀ ਆਪ ਭੇਜਦਾ।
ਸਾਧੂਆਂ ਨੂੰ ਜੀ ਆਪ ਭੇਜਦਾ। ਸਾਧੂਆਂ ਨੂੰ ਜੀ ਆਪ ਭੇਜਦਾ, ਸਾਧੂਆਂ ਨੂੰ ਜੀ ਆਪ ਭੇਜਦਾ।
ਜੱਗ ਆਉਂਦਾ ਹੈ ਕਰਮਾਂ ਦਾ ਲੇਖਾ ਦੇਣ ਲਈ, ਸਾਧੂਆਂ ਨੂੰ ਆਪ ਓਏ ਆਉਂਦਾ ਹੈ ਕਰਮਾਂ ਦਾ ਲੇਖਾ ਦੇਣ ਲਈ, ਸਾਧੂਆਂ ਨੂੰ।
ਜਾ ਕੇ ਆਉਂਦਾ ਹੈ ਕਰਮਾਂ ਦਾ ਲੇਖਾ ਦੇਣ ਲਈ, ਜਾ ਕੇ ਆਉਂਦਾ ਹੈ ਕਰਮਾਂ ਦਾ ਲੇਖਾ ਦੇਣ ਲਈ।
ਨਾਮ ਜਪਣ ਵਾਲਿਆਂ ਦਾ ਆਪਣਾ ਹਿਸਾਬ ਕਿਤਾਬ ਮੁੱਕਾ ਹੋਇਆ ਹੁੰਦਾ ਹੈ, ਉਹਨਾਂ ਦਾ ਆਪਣਾ ਲੇਖਾ ਖਤਮ ਹੋਇਆ ਹੁੰਦਾ ਤਾਂ ਦੂਜਿਆਂ ਦੇ ਬੰਧਨ ਛੁਡਾ ਸਕਦੇ ਨੇ। ਜਿਹੜਾ ਆਪ ਹੀ ਬੰਧਨ ਵਿੱਚ ਬੰਧਾ, ਦੂਜੇ ਨੂੰ ਕਿੱਥੇ ਛੁਡਾ ਦੇਗਾ ਬਈ ਉਹ? ਇਸ ਕਰਕੇ ਅਸੀਂ ਕਹਿੰਦੇ ਆ ਨਾ ਸਾਰੇ, ਹੁਣ ਇੱਥੇ ਕਿਸੇ ਨੂੰ ਪੁੱਛੋ ਵੀ ਤੁਸੀਂ ਕਿਸੇ ਮਹਾਂਪੁਰਸ਼ਾਂ ਦੀ ਸੰਗਤ ਕੀਤੀ ਹੈ, ਤੇ ਮੇਰਾ ਖਿਆਲ ਨੱਬੇ ਪਰਸੈਂਟ ਲੋਕਾਂ ਨੇ ਕਹਿਣਾ ਹਾਂ ਅਸੀਂ ਬਾਬਾ ਪਾਲਾ ਸਿੰਘ ਸਾਹਿਬ ਦੀ ਸੰਗਤ ਕੀਤੀ ਹੈ। ਤੇ ਮੈਂ ਇਸ ਗੱਲ ਤੇ ਸਵਾਲ ਖੜਾ ਕਰਦਾ ਹੁੰਨਾ, ਓਏ ਤੈਨੂੰ ਦੱਸਣਾ ਨਾ ਪਵੇ ਮੂੰਹੋਂ ਵੀ ਮੈਂ ਫਲਾਨੇ ਸੰਤਾਂ ਦਾ ਸੇਵਾਦਾਰ ਹਾਂ, ਮੈਂ ਉਹਦੀ ਸੰਗਤ ਕੀਤੀ ਹੈ, ਤੇਰੇ ਕਰਮਾਂ ਚੋਂ ਝਲਕ ਪੈਣੀ ਚਾਹੀਦੀ ਹੈ। ਮੂੰਹੋਂ ਨਾ ਕਹਿਣਾ ਪਵੇ ਵੀ ਫਲਾਨਿਆਂ ਮਹਾਂਪੁਰਸ਼ਾਂ ਦੇ ਮੈਂ ਨਾਲ ਰਿਹਾ, ਉਹਨਾਂ ਦੇ ਗੁਣਾਂ ਦੀ ਮਹਿਕ ਤੇਰੇ ਵਿੱਚੋਂ ਆਉਣੀ ਚਾਹੀਦੀ ਹੈ। ਸੁਣਿਓ ਗੱਲ, ਜਿਹੜਾ ਦਰਖਤ ਚੰਦਨ ਦੇ ਕੋਲ ਰਹਿੰਦਾ ਉਹਨੂੰ ਦੱਸਣਾ ਥੋੜ੍ਹਾ ਪੈਂਦਾ ਕਿ ਮੈਂ ਚੰਦਨ ਦੇ ਕੋਲ ਰਹਿੰਦਾ, ਉਹਦੇ ਚੋਂ ਮਹਿਕ ਆਪਣੇ ਆਪ ਆਉਣ ਲੱਗ ਪੈਂਦੀ ਹੈ। ਮਹਾਂਪੁਰਸ਼ਾਂ ਕੋਲ ਕਦੇ ਵੀ ਆਓ ਨਾ, ਅਸੀਂ ਬੜਾ ਕੁਝ ਮੰਗਦੇ ਆ ਕੇ, ਦੁੱਧ ਚਾਹੀਦਾ, ਪੁੱਤ ਚਾਹੀਦਾ, ਧੀਆਂ ਪੁੱਤ, ਕੋਠੀਆਂ ਕਾਰਾਂ, ਕਾਰੋਬਾਰ ਸੈੱਟ ਹੋ ਜਾਣ, ਤੇ ਜਿਹੜੀ ਦਾਤ ਉਹ ਦੇਣ ਵਾਸਤੇ ਆਉਂਦੇ ਨੇ ਉਹ ਦਾਤ ਕੋਈ ਮੰਗਦਾ ਹੀ ਨਹੀਂ ਬਈ।
ਤੁਸੀਂ ਰਾਜੇ ਕੋਲ ਜਾਓ, ਕਿਸੇ ਅਮੀਰ ਸੇਠ ਕੋਲ ਜਾਓ ਤੇ ਜਾ ਕੇ ਉੱਥੇ ਤੂੜੀ ਦੀ ਪੰਡ ਮੰਗ ਲਓ, ਕਹੇਗਾ ਤੂੰ ਮੇਰਾ ਵੀ ਨਿਰਾਦਰ ਕਰਕੇ ਰੱਖ ਦਿੱਤਾ ਹੈ। ਕੁਛ ਮੰਗਣਾ ਸੀ ਚੱਜ ਦਾ ਮੰਗ ਲੈਂਦਾ, ਉਹ ਮੰਗੋ ਜਿਸ ਨੂੰ ਮੰਗਣ ਤੋਂ ਬਾਅਦ ਫਿਰ ਮੰਗਣ ਦੀ ਲੋੜ ਹੀ ਨਾ ਰਹਿ ਜਾਵੇ। ਸੱਚੇ ਪਾਤਸ਼ਾਹ ਬਾਣੀ 'ਚ ਕਹਿੰਦੇ ਆ ਨਾ, ਜਿਸ ਵਖਰ ਕੋ ਲੈਣ ਤੂੰ ਆਇਆ, RAM ਨਾਮ ਸੰਤਨ ਘਰ ਪਾਇਆ। ਜਿਹੜੀ ਚੀਜ਼ ਲੈਣ ਵਾਸਤੇ ਆਪਾਂ ਆਏ ਆ ਸਾਰੇ, ਆ ਵੇਖੋ ਐਡਾ ਵੱਡਾ ਹਾਲ ਬਣਾਇਆ ਸੰਤਾਂ ਨੇ, ਕਿੱਡਾ ਡੇਰਾ ਖੜਾ ਕੀਤਾ ਆਪਣੀ ਤਪੱਸਿਆ ਦੇ ਨਾਲ। ਕਾਹਦੇ ਵਾਸਤੇ? ਵੀ ਜਿਹੜੀ ਦਾਤ ਅਸੀਂ ਦੇਣ ਵਾਸਤੇ ਆਏ ਆ, ਉਹ ਸਾਰੇ ਆ ਕੇ ਸਾਡੇ ਕੋਲ ਬਹਿ ਕੇ ਲੈ ਲੈਣ। ਜਿਸ ਵਖਰ ਕੋ, ਜਿਹੜਾ ਸੌਦਾ ਲੈਣ ਆਏ ਸੀ ਨਾ ਆਪਾਂ ਸਾਰੇ ਸੰਸਾਰ ਵਿੱਚ, ਮਹਾਰਾਜ ਕਹਿੰਦੇ ਜਿਸ ਵਖਰ ਕੋ ਲੈਣ ਤੂੰ ਆਇਆ, ਕੀ ਲੈਣ ਆਇਆ ਹੈ? ਉਹਦਾ ਜਵਾਬ ਅੱਗੇ ਪੰਕਤੀ 'ਚ ਦੋ ਥਾਵਾਂ ਤੇ ਦਿੱਤਾ ਹੈ, RAM ਨਾਮ ਇਹ ਲੈਣ ਆਇਆ ਹੈ ਤੇ ਮਿਲੇਗਾ ਕਿੱਥੋਂ? ਸੰਤਨ ਘਰ ਪਾਇਆ। ਹੁਣ ਉਹਨਾਂ ਕੋਲ ਜੇ ਦਾਤ ਲੈਣੀ ਹੈ ਤੇ ਇਹਦਾ ਮੁੱਲ ਤਾਰਨਾ ਪਏਗਾ, ਫ੍ਰੀ ਨਹੀਂ ਮਿਲਣੀ ਬਈ। ਕੀ ਦੇਣਾ ਪਏਗਾ? ਜ਼ਮੀਨ ਦਿਓਗੇ, ਮਾਇਆ ਦਿਓਗੇ, ਕੋਠੀਆਂ ਕਾਰੀਆਂ ਕਾਰਾਂ ਖੜੀਆਂ ਕਰ ਦਿਓਗੇ, ਇਹ ਚੀਜ਼ਾਂ ਨਹੀਂ ਚਾਹੀਦੀਆਂ ਉਹਨਾਂ ਨੂੰ। ਤੇ ਮਹਾਰਾਜ ਕਹਿੰਦੇ ਨੇ ਤਜ ਅਭਿਮਾਨ ਲੇਹੋ ਮਨ ਮੂਲ, RAM ਨਾਮ ਹਿਰਦੇ ਮੈਂ ਤੋਲ।
ਤੋਲ।
ਪਰਮੇਸ਼ਰ ਦਾ ਨਾਮ ਇੱਕੋ ਸ਼ਰਤ ਤੇ ਮਿਲੇਗਾ ਬਈ, ਉਹਦੀ ਬੰਦਗੀ ਇੱਕੋ ਸ਼ਰਤ ਤੇ ਮਿਲੇਗੀ, ਆਪਣਾ ਹੰਕਾਰ ਛੱਡ ਦੇ, ਇਹ ਭੇਟਾ ਕਰਦੇ ਆਪਣੇ ਸਤਿਗੁਰਾਂ ਦੇ ਚਰਨਾਂ ਵਿੱਚ ਤੇ ਰੱਬ ਦੇ ਨਾਮ ਦੀ ਦਾਤ ਲੈ ਜਾ। ਤੇ ਜਿਹੜੇ ਲੈ ਜਾਂਦੇ ਆ ਨਾ ਖਾਲਸਾ ਜੀ, ਉਹਨਾਂ ਦੀਆਂ ਫਿਰ ਯਾਦਾਂ ਮਨਾ ਹੁੰਦੀਆਂ ਨੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਹੁਣ ਸਮਾਂ ਥੋੜਾ, ਮੈਂ ਹੁਣੇ ਸਮਾਪਤੀ ਕਰਾਂ। ਸੱਚੇ ਪਾਤਸ਼ਾਹ ਗੁਰੂ ਅਰਜਨ ਸਾਹਿਬ ਇਸੇ ਪੌੜੀ 'ਚ ਫਿਰ ਕਹਿੰਦੇ ਨੇ, ਇਹੋ ਵਪਾਰ ਵਿਰਲਾ ਵਪਾਰ ਹੈ। ਕੋਈ ਹੈ ਭਾਗਾਂ ਵਾਲਾ ਜਿਹੜਾ ਆ ਕੇ ਕਹਿ ਦੇਵੇ ਮਹਾਰਾਜ ਕਿਰਪਾ ਕਰੋ ਨਾਮ ਜਪਣ ਦੀ ਜੁਗਤੀ ਦੇ ਦਿਓ, ਸੇਵਾ ਕਰਨ ਦਾ ਢੰਗ ਦੱਸ ਦਿਓ। ਕਿਉਂ? ਕਿਉਂਕਿ ਉਹਨਾਂ ਨੇ ਸਾਰਾ ਕੁਝ ਪਹਿਲਾਂ ਕੀਤਾ ਹੋਇਆ ਹੈ। ਸਤਿਗੁਰਾਂ ਦੀ ਬਾਣੀ ਹੁਣ ਵੇਖੋ, ਕਈ ਇੱਥੇ ਕਹਿ ਦਿੰਦੇ, ਮਾਫ ਕਰਿਓ ਪਤਾ ਨਹੀਂ ਕੋਈ ਸਹਿਮਤ ਹੋਵੇ ਨਾ ਹੋਵੇ, ਅਸੀਂ ਕਈ ਵਾਰੀ ਕਹਿ ਦਿੰਨੇ ਆ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਨਾਲ ਜੁੜੋ, ਸੱਚੀ ਜੁੜੋ, ਸੱਚਮੁੱਚ ਜੁੜਨਾ ਚਾਹੀਦਾ ਹੈ, ਪਰ ਜੁੜਿਆਂ ਦੀ ਪਹਿਲਾਂ ਸੰਗਤ ਕਰਨੀ ਪੈਣੀ ਹੈ। ਸਿੱਧਾ ਥੋੜ੍ਹੋਂ ਜਾ ਕੇ ਤੁਸੀਂ ਹੁਣ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨਾਲ ਜੁੜ ਜਾਓਗੇ। ਜਿਹੜੇ ਜੁੜੇ ਆ, ਜਿਨ੍ਹਾਂ ਨੇ ਸਿੱਖੀ ਕਮਾਈ ਹੈ, ਜਿਨ੍ਹਾਂ ਨੇ ਸੇਵਾ ਸਿਮਰਨ ਦੀ ਘਾਲ ਘਾਲੀ ਹੈ, ਉਹਨਾਂ ਨੂੰ ਪੁੱਛ ਪੁੱਛ ਕੇ ਚੱਲਣਾ ਪਏਗਾ। ਬੜੀਆਂ ਔਕੜਾਂ ਆਉਂਦੀਆਂ ਨੇ ਰਾਹ ਵਿੱਚ ਬਈ, ਬੜੇ ਬੰਧਨ ਪੈਂਦੇ ਨੇ, ਪਰ ਸਤਿਗੁਰੂ ਕਹਿੰਦੇ ਨੇ ਕੋਈ ਹੈ ਭਾਗਾਂ ਵਾਲਾ ਜਿਹੜਾ ਪਰਮੇਸ਼ਰ ਦੇ ਨਾਮ ਦਾ ਗਾਹਕ ਹੈ, ਨਹੀਂ ਇੱਥੇ ਤਾਂ ਸਾਰੇ ਬਈ। ਸ੍ਰੀਮਾਨ ਸੰਤ ਬਾਬਾ ਬਲਵੰਤ ਸਿੰਘ ਜੀ ਮਹਾਰਾਜ ਸਿਹੋੜਾ ਸਾਹਿਬ ਵਾਲੇ, ਉਹ ਐਦਾਂ ਧਾਰਨਾ ਪੜ੍ਹਦੇ ਹੁੰਦੇ ਸੀ, ਗੱਜ ਕੇ ਬੋਲਿਓ ਨਾਲ ਹੀ ਫਤਿਹ ਬੁਲਾਈਏ। ਪਹਿਲੇ ਹਿੱਸੇ ਦਾਸ ਧਾਰਨਾ ਪੜ੍ਹਦਾ, ਫਿਰ ਸਾਰੇ ਭਾਈ ਜਥੇ ਵਾਲੇ ਜਿੰਨੇ ਸਿੰਘ ਬੈਠੇ ਹੋ ਸਟੇਜ ਤੇ ਬੈਠੇ ਹੋ ਸਾਰੇ ਬੋਲਿਓ, ਤੇ ਤੀਜੇ ਹਿੱਸੇ ਸਾਰੀਆਂ ਬੀਬੀਆਂ ਵੀ ਗੱਜ ਵੱਜ ਕੇ ਸਾਥ ਦਿਓ। ਮਹਾਂਪੁਰਸ਼ਾਂ ਨੇ ਕਹਿਣਾ ਭੇਜਿਆ ਤੈਨੂੰ ਕੀ ਬਣਾ ਕੇ ਸੀ ਤੇ ਬਣ ਕੀ ਗਿਆ ਓਏ। ਆਇਆ ਸੀ ਲਾਲਾਂ ਦਾ ਵਪਾਰੀ ਬਣ ਕੇ, ਲਾਲਾਂ ਦਾ ਵਪਾਰੀ ਬਣ ਕੇ। ਆਇਆ ਲਾਲਾਂ
ਦਾ ਵਪਾਰੀ ਬਣ ਕੇ, ਆਇਆ ਸੀ ਲਾਲਾਂ ਦਾ ਵਪਾਰੀ ਬਣ ਕੇ।
ਆਇਆ ਸੀ ਲਾਲਾਂ ਦਾ ਵਪਾਰੀ ਬਣ,
ਲਾਲਾਂ ਦਾ ਵਪਾਰੀ ਬਣ ਕੇ,
ਆਇਆ ਲਾਲਾਂ ਦਾ ਵਪਾਰੀ ਬਣ ਕੇ ਕੌਡੀਆਂ ਖਰੀਦ ਚੱਲਿਆ। ਲਾਲਾਂ ਦਾ ਵਪਾਰੀ ਬਣ ਕੇ ਕੌਡੀਆਂ ਖਰੀਦ ਚੱਲਿਆ।
ਆਇਆ ਲਾਲਾਂ ਦਾ ਵਪਾਰੀ ਬਣ ਕੇ, ਕੌਡੀਆਂ ਖਰੀਦ ਚੱਲਿਆ। ਹੋ ਆਇਆ ਲਾਲਾਂ ਦਾ ਵਪਾਰੀ ਬਣ ਕੇ,
ਵਪਾਰੀ ਬਣ ਕੇ ਕੌਡੀਆਂ, ਭੈਣਾਂ ਬੋਲੋ, ਆਇਆ ਲਾਲਾਂ ਦਾ ਵਪਾਰੀ। ਵਾਹ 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 ਵਾਹ।
ਜੀ ਕੌਡੀਆਂ ਖਰੀਦ
ਵਿਰਲੇ ਵਿਰਲੇ ਬੰਦੇ ਤੇਰੇ ਨਾਮ ਦੇ ਵਪਾਰੀ, ਵਿਰਲੇ ਵਿਰਲੇ ਬੰਦੇ ਤੇਰੇ ਨਾਮ ਦੇ ਵਪਾਰੀ,
ਵਿਰਲੇ ਵਿਰਲੇ ਬੰਦੇ ਤੇਰੇ ਨਾਮ ਦੇ, ਹੋ ਵਿਰਲੇ ਵਿਰਲੇ ਬੰਦੇ
ਵਿਰਲੇ ਵਿਰਲੇ ਬੰਦੇ ਤੇਰੇ, ਪੜੋ, ਵਿਰਲੇ ਵਿਰਲੇ
ਤੇਰੇ ਨਾਮ ਦੇ ਵਪਾਰੀ,
ਤੇਰੇ ਨਾਮ ਦੇ ਵਪਾਰੀ, ਤੇਰੇ ਨਾਮ ਦੇ ਵਪਾਰੀ, ਓਏ ਨਾਮ ਦੇ ਵਪਾਰੀ, ਤੇਰੇ ਨਾਮ ਦੇ ਵਪਾਰੀ।
ਤੇਰੇ ਨਾਮ ਦੇ ਵਪਾਰੀ, ਤੇਰੇ ਨਾਮ ਦੇ, ਓ ਤੇਰੇ ਨਾਮ ਦੇ ਵਪਾਰੀ,
ਗੱਜ ਕੇ ਬੋਲੋ, ਨਾਮ ਦੇ ਵਪਾਰੀ ਤੇਰੇ, ਬੋਲੋ ਭੈਣੋ, ਨਾਮ ਦੇ
ਤੇਰੇ ਨਾਮ
ਮੇਲ ਵਪਾਰੀ।
ਕੋਈ ਹੈ ਵੀ ਕੋਈ ਵਿਰਲਾ ਕੋਈ ਹੋਏਗਾ। ਤੇ ਜਿਨ੍ਹਾਂ ਦੀ ਯਾਦ ਮਨਾਉਂਦੇ ਹੋ ਨਾ, ਜਿਨ੍ਹਾਂ ਦੇ ਸਥਾਨਾਂ ਤੇ ਆ ਕੇ ਬਹਿੰਦੇ ਹੋ, ਜਦੋਂ ਹੋਰ ਸਾਰਾ ਕੁਝ ਮੰਗਦੇ ਹੋ ਨਾਲ ਆਹ ਵੀ ਚੀਜ਼ ਮੰਗ ਲਿਆ ਕਰੋ। ਇਮਾਨਦਾਰੀ ਨਾਲ ਸੋਚਿਓ ਜਿੰਨੇ ਬੈਠੇ ਹੋ, ਕਦੇ ਕਿਸੇ ਨੇ ਅਰਦਾਸ ਕਰਾਈ ਇੱਥੇ ਬਾਬਾ ਜੀ ਦੇ ਸਥਾਨ ਤੇ ਆ ਕੇ ਵੀ ਸੱਚੇ ਪਾਤਸ਼ਾਹ ਕਿਰਪਾ ਕਰੋ, ਜਿਹੜੀ ਬੰਦਗੀ ਦੀ ਦਾਤ ਬਾਬਾ ਪਾਲਾ ਸਿੰਘ ਨੂੰ ਦਿੱਤੀ ਸੀ ਉਹ ਸਾਡੀ ਝੋਲੀ 'ਚ ਵੀ ਪਾ ਦਿਓ? ਕਦੇ ਮੰਗਿਆ ਕਿਸੇ ਨੇ? ਮੰਗ ਕੇ ਤਾਂ ਵੇਖੋ, ਸੱਚੇ ਪਾਤਸ਼ਾਹ ਤਾਂ ਭੰਡਾਰੇ ਲਈ ਖੜੇ ਨੇ ਬਈ, ਕੋਈ ਮੰਗਦਾ ਹੀ ਨਹੀਂ।
ਸਤਿ ਸ੍ਰੀ ਅਕਾਲ।
ਸਤਿਗੁਰਾਂ ਦਾ ਬਚਨ ਨੇ, ਸੁਣਿਓ। ਮਹਾਰਾਜ ਕਹਿੰਦੇ ਸਭ ਨਿਧਾਨ ਦਸ ਅਸ਼ਟ ਸਿਧਾਨ ਠਾਕੁਰ ਕਰ ਤਲ ਧਰਿਆ। ਪਰਮੇਸ਼ਰ ਨੇ ਨਾਮ ਜਪਣ ਵਾਲਿਆਂ ਵਾਸਤੇ ਸਾਰੀਆਂ ਰਿੱਧੀਆਂ ਸਿੱਧੀਆਂ ਸਾਰੇ ਖਜ਼ਾਨੇ ਹੱਥ ਦੀ ਤਲੀ ਤੇ ਟਿਕਾ ਕੇ ਰੱਖੇ ਹੋਏ ਨੇ। ਕਿਸੇ ਨੇ ਪੁੱਛਿਆ ਕਾਹਦੇ ਵਾਸਤੇ? ਕਹਿੰਦੇ ਆਪਣੇ ਪਿਆਰਿਆਂ ਨੂੰ ਦੇਣ ਵਾਸਤੇ। ਤੇ ਪੁੱਛਣ ਵਾਲਾ ਕਹਿੰਦਾ ਜਦੋਂ ਕੋਈ ਮੰਗੇਗਾ ਚੁੱਕ ਕੇ ਦੇ ਦਿਓ, ਹੱਥ ਤੇ ਕਾਹਤੋਂ ਸਾਰਾ ਕੁਝ ਟਿਕਾ ਕੇ ਰੱਖਿਆ ਹੋਇਆ ਹੈ? ਤੇ ਕਹਿੰਦੇ ਭਗਵਾਨ ਜੀ ਕਹਿੰਦੇ ਐ ਮੈਂ ਸਾਰਾ ਕੁਝ ਤਾਂ ਆਪਣੇ ਹੱਥ ਦੀਆਂ ਤਲੀਆਂ ਤੇ ਟਿਕਾ ਕੇ ਰੱਖਿਆ ਵੀ ਕੋਈ ਨਾਮ ਜਪਣ ਵਾਲਾ, ਕੋਈ ਬੰਦਗੀ ਵਾਲਾ ਮੇਰੇ ਕੋਲ ਮੰਗ ਲਵੇ ਤੇ ਮੈਨੂੰ ਚੁੱਕ ਕੇ ਦੇਣ ਲੱਗੇ ਨੂੰ ਸਮਾਂ ਨਾ ਲੱਗ ਜਾਵੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਕਦੇ ਮੰਗ ਕੇ ਤਾਂ ਵੇਖੋ ਬਈ, ਸੱਚੇ ਪਾਤਸ਼ਾਹ ਕਮੀ ਨਹੀਂ ਛੱਡਦੇ। ਓਏ ਮੰਗ ਕੇ ਕੋਈ ਵੇਖੋ ਜੀ, ਸਤਿਗੁਰ ਤਾਂ ਝੋਲੀਆਂ ਭਰਦੇ। ਮੰਗ ਕੇ ਕੋਈ ਵੇਖ ਲੋ ਜੀ, ਸਤਿਗੁਰ ਤਾਂ ਝੋਲੀਆਂ ਭਰਦੇ।
ਮੰਗ ਕੇ ਕੋਈ ਵੇਖੋ ਜੀ, ਸਤਿਗੁਰ ਤਾਂ
ਮੰਗ ਕੇ ਕੋਈ ਵੇਖੋ,
ਸਤਿਗੁਰ ਤਾਂ
ਝੋਲੀਆਂ ਭਰਦੇ। ਮੰਗ ਕੇ ਕੋਈ ਵੇਖੋ ਜੀ, ਸਤਿਗੁਰ ਤਾਂ ਝੋਲੀਆਂ ਭਰਦੇ।
ਮੰਗ ਕੇ ਕਹੀ ਵੇਖੋ ਜੀ,
ਬੋਲੋ, ਮੰਗ ਕੇ ਕੋਈ ਵੇਖੋ ਜੀ, ਸਤਿਗੁਰ ਵਾ ਮੰਗ ਕੇ ਕੋਈ।
ਸਤਿਗੁਰ ਤਾਂ ਝੋਲੀਆਂ ਭਰਦੇ।
ਹੁਣ ਕੀ ਮੰਗਣਾ ਉਹ ਮੰਗ ਲਿਓ, ਨਾਲ ਹੀ ਫਤਿਹ ਬੁਲਾਈਏ। ਇੱਕ ਪਾਸੇ ਪੜ੍ਹ ਲਿਆ ਨਾ ਵੀ ਮੰਗ ਕੇ ਕੋਈ ਵੇਖੋ ਸੱਚੇ ਪਾਤਸ਼ਾਹ ਝੋਲੀ ਭਰਦੇ ਨੇ, ਤੇ ਮੰਗਣਾ ਕੀ ਹੈ ਹੁਣ ਮੰਗਿਓ। ਬੰਦਗੀ ਵਾਲਿਓ ਪਾ ਦਿਓ ਖੈਰ ਬੰਦਗੀ ਦਾ, ਬੰਦਗੀ ਵਾਲਿਓ ਜੀ ਪਾ ਦਿਓ ਖੈਰ ਬੰਦਗੀ ਦਾ। ਬੰਦਗੀ ਵਾਲਿਓ
ਬੰਦਗੀ ਪਾ ਦਿਓ ਖੈਰ ਬੰਦਗੀ ਦਾ, ਬੰਦਗੀ ਵਾਲਿਓ ਪਾ ਦਿਓ ਖੈਰ ਬੰਦਗੀ ਦਾ,
ਪੜੋ, ਬੰਦਗੀ ਵਾਲਿਓ ਜੀ ਪਾ ਦਿਓ, ਬੰਦਗੀ ਵਾਲਿਓ।
ਪਾ ਦਿਓ ਖੈਰ
ਬੰਦਗੀ ਵਾਲਿਓ ਜੀ, ਪਾ ਦਿਓ ਖੈਰ ਬੰਦਗੀ ਦਾ। ਵਾਲਿਓ ਜੀ, ਪਾ ਦਿਓ ਖੈਰ ਬੰਦਗੀ ਦਾ।
ਪਾ ਦਿਓ ਖੈਰ ਬੰਦਗੀ ਦਾ, ਬੰਦਗੀ ਵਾਲੇ, ਬੰਦਗੀ ਵਾਲਿਓ ਪਾ ਦਿਓ ਖੈਰ ਬੰਦਗੀ ਦਾ, ਬੰਦਗੀ।
ਹਾਂਜੀ, ਜਿਸ ਵਖਰ ਕਾ ਲੈਣ ਤੂੰ ਆਇਆ, ਰਾਮ ਨਾਮ ਸੰਤਨ ਕਰ ਪਾਇਆ। ਤਜ ਅਪਮਾਨ ਲੇਹੋ ਮਨ ਮੋਹ, ਤਜ ਅਪਮਾਨ ਲੇਹੋ ਮਨ ਮੋਹ, ਰਾਮ ਨਾਮ ਹਿਰਦੇ ਮੈਂ ਤੋ। ਹਾਂਜੀ, ਜਿਸ ਵਖਰ ਕਾ ਲੈਣ ਤੂੰ ਆਇਆ।